ਆਜ਼ਾਦੀ ਦਿਹਾੜੇ ਦੇ ਮੌਕੇ ਤੇ ਸਮਾਣਾ ਦੇ ਪਬਲਿਕ ਕਾਲਜ ਦੇ ਵਿੱਚ ਕੌਮੀ ਝੰਡਾ S D M Samana Richa Goyal ਵੱਲੋਂ ਫਹਿਰਾਇਆ ਗਿਆ। ਇਸੇ ਤਰ੍ਹਾਂ ਨਗਰ ਕੌਂਸਲ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਵੱਲੋਂ ਇਹ ਝੰਡਾ ਫਹਿਰਾਇਆ ਗਿਆ ਔਰ ਅਗਰਸੈਨ ਇੰਟਰਨੈਸ਼ਨਲ ਸਕੂਲ ਦੇ ਵਿੱਚ ਇਹ ਝੰਡਾ ਮਦਨ ਗਰਗ ਵੱਲੋਂ ਫਹਿਰਾਇਆ ਗਿਆ। ਇਸ ਐਸਡੀਐਮ ਸਮਾਣਾ ਰੀਚਾ ਗੋਇਲ ਅੱਜ ਆਜ਼ਾਦੀ ਦਿਹਾੜੇ ਦੇ ਆਪਣਾ ਸੰਦੇਸ਼ ਦਿੱਤਾ ਅਤੇ ਕਿਹਾ ਕਿ ਅਸੀਂ ਹੁਣ ਆਜ਼ਾਦੀ ਦੇ ਲਈ ਜਿਹੜੇ ਕੁਰਬਾਨੀ ਕਰਨ ਵਾਲੇ ਸ਼ਹੀਦ ਹੈ, ਉਹਨਾਂ ਨੂੰ ਹਮੇਸ਼ਾ ਯਾਦ ਰੱਖੀਏ ਔਰ ਇਸ ਦੇ ਲਈ ਉਹਨਾਂ ਨੇ ਦੇਸ਼ ਵਾਸੀਆਂ ਨੂੰ ਇਸ ਦੀ ਵਧਾਈ ਦਿੱਤੀ।
ਦੇਖੋ, ਅੱਜ ਅਸੀਂ seventy-eighth independenceday ਦਿਵਸ ਮਨਾ ਰਹੇ ਹਾਂ ਤੇ ਬੜੀ ਖੁਸ਼ੀ ਦੀ ਗੱਲ ਹੈ ਤੇ ਬੜੀ ਗੌਰਵ ਦੀ ਗੱਲ ਹੈ। ਅਸੀਂ ਸਮਾਣਾ ਸਬ ਡਿਵੀਜ਼ਨ ਵਿਖੇ ਅੱਜ ਇਹ ਬੜਾ ਧੂਮਧਾਮ ਨਾਲ ਮਨਾਇਆ ਤੇ ਇਹਦੇ 'ਚ ਮੇਰੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਸੰਦੇਸ਼ ਹੈ ਕਿ ਆਪਾਂ ਜੋ ਆਜ਼ਾਦੀ ਇੰਨੀ ਮੁਸ਼ਕਲਾਂ ਨਾਲ ਲਿੱਤੀ ਹੈ, ਉਹਦੀ ਕਦਰ ਕਰਦੇ ਹੋਏ ਆਪਾਂ ਸਾਰੇ ਆਪਣਾ ਫਰਜ਼ ਨਿਭਾਈਏ ਤੇ ਦੇਸ਼ ਨੂੰ, ਆਪਣੇ ਪੰਜਾਬ ਨੂੰ, ਆਪਣੇ ਸ਼ਹਿਰ ਨੂੰ ਤਰੱਕੀ ਦੇ ਰਾਹ ਤੇ ਲਿਜਾਈਏ। ਆਪਣੇ ਹੱਕਾਂ ਦੇ ਨਾਲ ਨਾਲ ਆਪਣੀ ਡਿਊਟੀਆਂ ਪ੍ਰਤੀ ਵੀ ਜਾਣੂ ਹੋਈਏ ਕਿ ਇਹ ਇੱਕ ਦੂਜੇ ਨਾਲ ਸਹਿਯੋਗ ਹੀ ਹੈ ਕਿ ਜਿਹਦੇ ਨਾਲ ਆਪਾਂ ਆਪਾਂ ਸ਼ਹਿਰ ਨੂੰ ਅੱਗੇ ਵਧਾ ਸਕਦੇ ਹਾਂ ਜਾਂ ਤਰੱਕੀ ਦੇ ਰਾਹ ਤੇ ਲਿਜਾ ਸਕਦੇ ਹਾਂ। ਤੇ ਐਡਮਿਨਿਸਟ੍ਰੇਸ਼ਨ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ ਵੱਖ-ਵੱਖ ਖੇਤਰਾਂ 'ਚ, ਉਹ ਲਾਸਟ ਈਅਰ ਬੜੇ ਸ਼ਲਾਘਾਯੋਗ ਰਹੇ ਤੇ ਆਉਣ ਵਾਲੇ ਟਾਈਮ 'ਚ ਵੀ ਇਦਾਂ ਹੀ ਅਸੀਂ ਕੰਮ ਕਰਦੇ ਰਹਾਂਗੇ।
ਅੱਜ ਸਾਡੇ ਹਿੰਦੁਸਤਾਨ ਦਾ ਅਠੱਤਰਵਾਂ ਆਜ਼ਾਦੀ ਦਿਹਾੜਾ ਹੈ। ਪੂਰਾ ਦੇਸ਼ ਬੜੀ ਧੂਮਧਾਮ ਨਾਲ, ਖੁਸ਼ੀ ਨਾਲ ਮਨਾ ਰਿਹਾ ਹੈ। ਸਮਾਣੇ 'ਚ ਵੀ ਅੱਜ ਅਸੀਂ ਆਪਣੇ ਨਗਰ ਕੌਂਸਲ ਵਿਖੇ ਝੰਡਾ ਲਹਿਰਾਉਣ ਦੀ ਰਸਮ ਅਦਾ ਕਰੀ ਹੈ। ਸਾਰੇ ਮੇਰੇ ਕੌਂਸਲਰ ਸਾਹਿਬਾਨ, ਜਿਹੜੇ ਸਾਥੀ ਮੇਰੇ ਹੈ, ਉਹਨਾਂ ਦੇ ਨਾਲ ਇਹ ਰਸਮ ਅਦਾ ਕਰੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡਾ ਸਮਾਣਾ ਖੁਸ਼ਹਾਲੀ, ਤਰੱਕੀ ਦੀ ਵੱਲ ਵਧਦਾ ਰਹੇ। ਔਰ ਅੱਜ ਦੇ ਦਿਨ ਮੈਂ ਇੱਕ ਸਮਾਣੇ ਨਿਵਾਸੀਆਂ ਨੂੰ ਇੱਕ ਅਪੀਲ ਵੀ ਕਰਾਂਗਾ ਕਿ ਪੰਦਰਾਂ ਅਗਸਤ ਨੂੰ ਜਿਹੜੀ ਆਪਾਂ ਨੂੰ ਦੇਸ਼ ਨੂੰ ਆਜ਼ਾਦੀ ਮਿਲੀ ਹੈ, ਆਪਾਂ ਸ਼ਹਿਰ ਨੂੰ ਵੀ ਕੂੜੇ ਤੋਂ ਆਜ਼ਾਦੀ ਦਿਵਾਈਏ। ਨਗਰ ਕੌਂਸਲ ਦਾ ਸਾਡਾ ਸਾਥ ਦਿਓ। ਆਪਣਾ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਆਪਾਂ ਕੂੜਾ ਡੰਪ ਯਾਰਡ ਤੇ ਭੇਜੀਏ, ਤਾਂ ਜੋ ਸਾ- ਆਪਣਾ ਸ਼ਹਿਰ ਪੂਰਾ ਸਾਫ਼ ਸੁਥਰਾ ਹੋ ਸਕੇ।
ਅੱਜ ਸਾਡੇ ਦੇਸ਼ ਲਈ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਅੱਜ ਸਾਡਾ ਦੇਸ਼ ਅੱਜ ਦੇ ਦਿਨ ਆਜ਼ਾਦ ਹੋਇਆ ਸੀ।
ਧੰਨਵਾਦ ਕਰਦੇ ਹਾਂ ਅਸੀਂ ਮਾਰਕੀਟ ਕਮੇਟੀ ਸਮਾਣਾ ਦਾ। ਇਸ ਤੋਂ ਇਲਾਵਾ ਵੱਖ-ਵੱਖ ਜੋ ਸੁਸਾਇਟੀਜ਼ ਨੇ, ਜਿਨ੍ਹਾਂ ਨੇ ਅੱਜ ਅੱਜ ਦੇ ਵਿਸ਼ੇਸ਼ ਸਰਦਾਰ ਜਿੱਥੇ ਸਾਡੇ ਸੁਪਰਡੈਂਟ ਨਗਰ ਕੌਂਸਲ ਸਮਾਣਾ ਨੇ, ਉਹਨਾਂ ਨੇ ਅੱਜ ਦੇ ਪ੍ਰੋਗਰਾਮ ਦੇ ਅਸੀਂ ਧੰਨਵਾਦ ਕਰਦੇ ਹਾਂ ਵਿਸ਼ੇਸ਼ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੀ ਉਹ ਸਾਰੀ ਟੀਮ ਜੋ ਸਾਡੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਹਰਜਿੰਦਰ ਸਿੰਘ ਮਿੰਟੂ।
ਮੈਂ ਤਾਂ ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਆਜ਼ਾਦ ਹੋਇਆ ਜਿਹੜਾ ਮੁਲਕ ਸਾਡਾ, ਉਹ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਸਾਡੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸਾਡੇ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.